ਅੱਜ ਮਿਤੀ 4/8/2024 ਨੂੰ ਚੀਨਾ ਮਾਨਸਾ ਦੀ ਰਿਹਾਇਸ਼ ਤੇ ਪਿੰਡ Tamkot committee 22 memory committee Mansa ਦੀ ਮੀਟਿੰਗ ਹੋਈ ਸੀ, ਜਿਸ ਵਿੱਚ ਕਮੇਟੀ ਮੈਂਬਰਾਂ ਨੇ ਕਬੂਤਰਬਾਜ਼ੀ ਦੇ ਸੁਧਾਰ ਵਾਸਤੇ ਇਕੱਠੇ ਹੋ ਕੇ ਮਤੇ ਪਾਸ ਕੀਤੇ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਇਹ ਰੱਖਿਆ ਗਿਆ ਕਿ ਜੋ ਪੰਜਾਬ ਦੀ ਕਮੇਟੀ ਨੇ ਕਾਨੂੰਨ ਪਾਸ ਕੀਤੇ ਆ, ਰੂਲ ਪਾਸ ਕੀਤੇ ਆ ਕਬੂਤਰਬਾਜ਼ੀ ਲਈ, ਉਹ ਜ਼ਿਲ੍ਹਾ ਕਮੇਟੀਆਂ ਤੇ ਵੀ ਲਾਗੂ ਰਹਿਣਗੇ। ਪਰ ਕਬੂਤਰਬਾਜ਼ੀ ਦੇ ਸੁਧਾਰ ਲਈ 22 ਮੈਂਬਰੀ ਕਮੇਟੀ ਦੇ ਮੈਂਬਰਾਂ ਨੇ ਇਕੱਠੇ ਹੋ ਕੇ ਕੁਝ ਨਵੇਂ ਰੂਲ ਅੱਜ ਲਿਖੇ ਹਨ, ਜੋ ਇਸ ਤਰ੍ਹਾਂ ਹਨ। ਜੋ ਪਿੰਡ ਆਪਣੇ ਪਿੰਡ ਬਾਜੀ ਨਹੀਂ ਕਰਾਉਂਦੇ ਅਤੇ ਦੂਜੇ ਪਿੰਡਾਂ ਦੀ ਬਾਜੀ ਉੱਪਰ ਇਨਾਮ ਦਿੰਦੇ ਹਨ, ਉਹਨਾਂ ਦੁਆਰਾ ਇਹ ਇਨਾਮ ਦੇਣੇ ਜ਼ਰੂਰੀ ਹੋਣਗੇ। ਮੋਟਰਸਾਈਕਲ 6 ਬੰਦੇ ਰਲ ਕੇ ਦੇ ਸਕਦੇ ਹਨ, ਫਰਿੱਜ 3 ਬੰਦੇ ਰਲ ਕੇ ਦੇ ਸਕਦੇ ਹਨ ਅਤੇ ਕੂਲਰ 2 ਵਿਅਕਤੀ ਰਲ ਕੇ ਦੇ ਸਕਦੇ ਹਨ। ਰੂਲ ਨੰਬਰ 2, ਜੇਕਰ ਕਿਸੇ ਦੁਸਰ ਵਾਲੀ ਬਾਜੀ ਵਿੱਚ ਕੋਈ ਘਟਨਾ ਵਾਪਰਦੀ ਹੈ ਤਾਂ ਦੂਸਰੇ ਦਿਨ ਦੁਸਰ ਵਾਲੇ ਦਿਨ ਸਵੇਰ 8 ਵਜੇ ਤੱਕ ਜਿਨ੍ਹਾਂ ਕਬੂਤਰਾਂ ਦੇ ਮੋਹਰਾਂ ਲੱਗੀਆਂ ਹੋਣਗੀਆਂ, ਪੈਸੇ ਉਹਨਾਂ ਵਿੱਚ ਵੰਡ ਦਿੱਤੇ ਜਾਣਗੇ। ਤੇ ਨੰਬਰ 3, ਕਾਪੀ ਵਾਲੇ ਪੈਸੇ 3100, ਕਾਪੀ ਵਾਲੇ ਲਈ 3100 ਰੁਪਇਆ ਰੱਖਿਆ ਗਿਆ ਹੈ, ਜੋ ਕਿ ਕਾਪੀ ਵਾਲੇ 100 ਕਬੂਤਰਾਂ ਦੇ ਇਨਸਾਫ ਦਾ ਜ਼ਿੰਮੇਵਾਰ ਹੋਵੇਗਾ। ਜੇਕਰ ਕੋਈ ਪਿੰਡ ਦਾ ਵਿਅਕਤੀ ਉਸ ਤੋਂ ਉੱਪਰ ਕਬੂਤਰ ਬੁਲਾ ਕੇ ਬਾਜੀ ਕਰਵਾਉਂਦਾ ਹੈ, 100 ਤੋਂ ਜ਼ਿਆਦਾ ਕਬੂਤਰ ਹੁੰਦੇ ਹਨ, ਤਾਂ ਕਾਪੀ ਵਾਲੇ ਨਾਲ ਗੱਲ ਖੋਲ੍ਹ ਕੇ 100 ਤੋਂ ਉੱਪਰ ਕਬੂਤਰਾਂ ਦਾ ਪ੍ਰਬੰਧ ਕਰ ਸਕਦਾ ਹੈ ਅਤੇ 100 ਕਬੂਤਰਾਂ ਤੋਂ ਜੇਕਰ ਜ਼ਿਆਦਾ ਕਬੂਤਰ ਬਾਜੀ ਤੇ ਛੁੱਟਦੇ ਹਨ ਤਾਂ ਉਹ ਕਾਪੀ ਵਾਲੇ ਦੀ ਤੇ ਬਾਜੀ ਛਡਾਉਣ ਵਾਲੇ ਦੀ ਆਪਸਦਾਰੀ ਹੋਵੇਗੀ। ਨੰਬਰ 4, ਬਾਜੀ ਉੱਪਰ ਕਬੂਤਰਾਂ ਦੇ ਰੰਗ ਗੂੜ੍ਹੇ ਹੋਣੇ ਜ਼ਰੂਰੀ ਹਨ, ਨਹੀਂ ਤਾਂ ਸਵੇਰ ਸਵੇਰੇ ਜੇ ਦੋ ਕਬੂਤਰਾਂ ਦਾ ਰੰਗ ਰਲਦਾ ਹੈ ਤਾਂ ਪਹਿਲਾਂ ਆਏ ਕਬੂਤਰ ਦਾ ਉਹੀ ਰੰਗ ਰੱਖਿਆ ਜਾਵੇਗਾ ਅਤੇ ਜੇਕਰ ਜੋ ਰੰਗ ਰਲਣ ਵਾਲਾ ਕਬੂਤਰ ਦੁਬਾਰਾ ਆਉਂਦਾ ਹੈ, ਉਸ ਦੇ ਰੰਗ ਚੇਂਜ ਕੀਤਾ ਜਾਵੇਗਾ ਅਤੇ ਰੰਗ ਦਾ ਪ੍ਰਬੰਧ ਕਾਪੀ ਵਾਲਾ ਕਰਕੇ ਰੱਖੇਗਾ। ਨੰਬਰ 5, ਕਾਪੀ ਦਾ ਇਨਸਾਫ ਕਰਦੇ ਵੀਰਾਂ ਕੋਲ ਰੰਗਾਂ ਦੀ ਕਿੱਟ ਹੋਣੀ ਜ਼ਰੂਰੀ ਹੈ ਅਤੇ ਸ਼ਾਮ ਨੂੰ ਇਨਾਮਾਂ ਦੀ ਵੰਡ ਤੱਕ ਜ਼ਿੰਮੇਵਾਰੀ ਨਿਭਾਉਣੀ ਲਾਜ਼ਮੀ ਹੋਵੇਗੀ। ਨੰਬਰ 6, ਪੰਜਾਬ ਕਮੇਟੀ ਹਰ ਛੋਟੀ ਵੱਡੀ ਬਾਜੀ ਉੱਪਰ ਰੋਟੀ ਦਾ ਖਰਚਾ 200 ਰੱਖਿਆ ਗਿਆ ਹੈ, ਜਿਸ ਵਿੱਚ ਪਿੰਡ ਦੁਆਰਾ ਵਧੀਆ ਤਰੀਕੇ ਨਾਲ ਰੋਟੀ ਖਵਾਉਣੀ ਜ਼ਰੂਰੀ ਹੋਵੇਗੀ, ਜੋ ਕਿ ਸਵੇਰੇ 10 ਵਜੇ ਤੱਕ ਖਵਾਉਣੀ ਜ਼ਰੂਰੀ ਹੋਵੇਗੀ। ਨੰਬਰ 7, ਬਾਜੀ ਉੱਪਰ ਇਨਾਮਾਂ ਉੱਪਰ ਉੱਡ ਰਹੇ ਇਨਾਮਾਂ ਦੀ ਵੰਡ ਖਿਡਾਰੀਆਂ ਦੀ ਮਰਜ਼ੀ ਮੁਤਾਬਕ ਹੋਵੇਗੀ, ਪਰ ਜੇਕਰ ਇਨਾਮ ਵੱਡੇ ਹਨ, ਜਿਵੇਂ ਕਿ ਮੋਟਰਸਾਈਕਲ ਜਾਂ ਇਸ ਤੋਂ ਉੱਪਰ ਹਨ, ਤਾਂ ਪਿੰਡ ਵਾਲੀ ਕਮੇਟੀ ਦਾ ਫੈਸਲਾ ਹੋਵੇਗਾ ਕਿ ਇਨਾਮ ਲਈ ਕਬੂਤਰਾਂ ਦੇ ਪੈਰ ਲਵਾਉਣੇ ਹਨ ਜਾਂ ਨਹੀਂ। ਪਰ ਮੋਟਰਸਾਈਕਲ ਤੱਕ ਦੀ ਬਾਜੀ ਲਈ ਕਬੂਤਰਾਂ ਦੇ ਪੈਰ ਲਵਾਉਣ ਸੰਬੰਧੀ ਮਰਜ਼ੀ ਕਬੂਤਰਬਾਜ਼ਾਂ ਦੀ ਹੋਵੇਗੀ। ਨੰਬਰ 8, ਸਾਰੇ ਮਤੇ ਜੋ ਪੰਜਾਬ ਕਮੇਟੀ ਦੁਆਰਾ ਪਾਏ ਗਏ ਹਨ, ਉਹ ਜ਼ਿਲ੍ਹਾ ਕਮੇਟੀਆਂ ਲਈ ਮੰਨਣੇ ਜ਼ਰੂਰੀ ਹੋਣਗੇ। ਧੰਨਵਾਦ ਜੀ।